ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਉਸ ਕਲਾਕਾਰ ਦੀ ਜਿਨੇ ਆਪਣੇ ਸਪੋਰਟਸ ਦੇ ਕਰੀਅਰ ਤੋਂ ਬਾਅਦ ਕਿਸ ਤਰ੍ਹਾਂ ਰੁਖ ਕੀਤਾ ਗਾਇਕੀ ਵੱਲ। ਤੁਸੀਂ ਗੈਸ ਸਹੀ ਕਰ ਰਹੇ ਹੋ, Mankirat Aulakh ਦੀ ਗੱਲ ਕਰ ਰਹੇ ਹਾਂ ਅਸੀਂ ਕਿ kabaddi ਤੋਂ ਇੱਕਦਮ ਗਾਇਕੀ ਵੱਲ ਕਿਸ ਤਰ੍ਹਾਂ ਉਹਨਾਂ ਨੇ ਰੁਖ ਕੀਤਾ। ਇਹਦੇ ਬਾਰੇ ਉਹਨਾਂ ਦੀ ਜੋ ਜਰਨੀ ਹੈ ਉਸ ਤੇ ਅਸੀਂ ਅੱਜ ਇੱਕ ਝਾਤ ਮਾਰਦੇ ਹਾਂ ਕਿ Mankirat Aulakh ਪਹਿਲਾਂ, ਜਿਵੇਂ ਕਿ ਸਭ ਨੂੰ ਪਤਾ ਹੈ ਕਿ ਬਹੁਤ ਜ਼ਿਆਦਾ ਓਵਰਵੇਟ ਸੀਗੇ ਔਰ kabaddi ਦੇ ਪਲੇਅਰ ਰਹੇ ਨੇ ਤੇ ਹਰਿਆਣਾ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਹੈ ਤੇ ਲੇਕਿਨ ਇਹਨਾਂ ਦਾ ਜਿਹੜਾ ਪਾਲਣ ਪੋਸ਼ਣ ਆ ਉਹ ਮਾਝੇ ਦੇ ਵਿੱਚ ਹੋਇਆ। ਮਾਝੇ ਦੇ ਵਿੱਚ ਇਹਨਾਂ ਨੇ ਆਪਣੇ ਪਰਿਵਾਰ ਦੇ ਨਾਲ ਸਾਰਾ ਸਮਾਂ ਬਤੀਤ ਕੀਤਾ ਔਰ ਆਪਣੀਆਂ ਸਟੱਡੀਜ਼ ਜਿਹੜੀਆਂ ਨੇ ਉਹ ਚੰਡੀਗੜ੍ਹ ਤੋਂ ਕੰਪਲੀਟ ਕੀਤੀਆਂ। ਔਰ Mankirat Aulakh ਦੇ ਅਗਰ ਕਰੀਅਰ ਦੀ ਗੱਲ ਕਰੀਏ ਤਾਂ ਉਹ kabaddi ਦੇ ਵਿੱਚ ਜੋ ਬਹੁਤ ਅੱਛਾ ਖੇਲ ਰਹੇ ਸੀ, ਬਹੁਤ ਅੱਛੇ ਕਬੱਡੀ ਪਲੇਅਰ ਸੀਗੇ, ਲੇਕਿਨ ਉਹਨਾਂ ਨੂੰ ਜਦੋਂ ਲੱਗਿਆ ਕਿ ਉਹ ਗਾਉਣਾ ਵੀ ਚਾਹੁੰਦੇ ਨੇ ਔਰ ਗਾਉਣ ਦੀ ਕੋਸ਼ਿਸ਼ ਵੀ ਕਰਦੇ ਸੀਗੇ ਔਰ ਬਚਪਨ ਤੋਂ ਹੀ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਕਹਿ ਸਕਦੇ ਕਿ ਗਾਇਕੀ ਦਾ ਸ਼ੌਂਕ ਵੀ ਸੀਗਾ। ਸੋ ਜਿੱਦਾਂ ਹੀ ਉਹਨਾਂ ਨੇ ਆਪਣਾ ਗਾਇਕੀ ਦੇ ਕਰੀਅਰ ਵੱਲ ਰੁਖ ਕੀਤਾ ਤਾਂ ਉਹ ਮੋਹਾਲੀ ਪਹੁੰਚੇ, ਚੰਡੀਗੜ੍ਹ ਪਹੁੰਚੇ ਔਰ ਉਹਨਾਂ ਨੇ ਬਹੁਤ ਸਾਰੇ ਡਾਇਰੈਕਟਰਸ, ਪ੍ਰੋਡਿਊਸਰਸ ਦੇ ਨਾਲ ਗੱਲ ਕਰਨੀ ਸ਼ੁਰੂ ਕੀਤੀ, ਬਹੁਤ ਸਾਰੇ ਸਟੂਡੀਓ ਵਿਜ਼ਿਟਸ ਕੀਤੇ ਤੇ ਫਿਰ ਇਹੀ ਕਰਦੇ ਕਰਦੇ ਉਹ ਦਿੱਲੀ ਪਹੁੰਚੇ। ਦਿੱਲੀ ਜਾ ਕੇ ਉਹਨਾਂ ਨੇ ਬਹੁਤ ਸਾਰੀਆਂ ਟੀਮਸ ਦੇ ਨਾਲ ਮੀਟਿੰਗਸ ਕੀਤੀਆਂ, ਜਿੱਥੇ ਉਹਨਾਂ ਨੂੰ ਥੋੜ੍ਹੇ ਬਹੁਤ ਆਸਾਰ ਲੱਗਣ ਲੱਗੇ ਕਿ ਉਹ ਗਾਇਕੀ ਕਰ ਸਕਦੇ ਨੇ ਜਾਂ ਉਹਨਾਂ ਨੂੰ ਮੌਕਾ ਮਿਲ ਸਕਦਾ ਹੈ। ਸੋ ਫਿਰ ਉਹਨਾਂ ਨੂੰ ਕੋਈ ਸ਼ਾਗਿਰਦ ਮਿਲਦਾ ਹੈ ਔਰ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਇੱਕ ਵਾਜਾ ਲੈਣਾ ਪਊਗਾ। ਸੋ ਉਹ ਵਾਜਾ ਲੈ ਕੇ ਉਹਨਾਂ ਨੇ ਜੋ ਹੈ ਆਪਣੀ ਪ੍ਰੈਕਟਿਸ, ਰਿਆਜ਼ ਕਰਨਾ ਸ਼ੁਰੂ ਕੀਤਾ। ਉਸ ਤੋਂ ਬਾਅਦ 2013 ਦੇ ਵਿੱਚ ਉਹਨਾਂ ਦਾ ਜੋ ਗਾਣਾ ਆਇਆ ਪਹਿਲਾ, ਉਸ ਨੂੰ ਕੋਈ ਬਹੁਤ ਵੱਡਾ ਹੁੰਗਾਰਾ ਨਹੀਂ ਮਿਲਿਆ, ਲੇਕਿਨ ਜਦੋਂ 2014 ਦੇ ਵਿੱਚ ਉਹਨਾਂ ਦਾ ਗਾਣਾ ਕਾਕਾ ਜੀ ਆਇਆ ਤੇ ਕਾਕਾ ਜੀ ਉਹਨਾਂ ਦੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਸੀ। ਸੋ ਅਗਰ ਤੁਸੀਂ YouTube ਤੇ Mankirat Aulakh ਦੇ ਗਾਣੇ ਸਰਚ ਕਰਦੇ ਹੋ ਤਾਂ ਤੁਸੀਂ ਇਹ ਚੀਜ਼ ਜ਼ਰੂਰ ਨੋਟ ਕਰੋਗੇ ਕਿ ਉਹਨਾਂ ਦੇ ਗਾਣੇ 100 ਮਿਲੀਅਨ ਪਲੱਸ ਚੱਲੇ ਹੋਏ ਨੇ ਔਰ ਮੋਸਟਲੀ ਜਿਹੜੇ ਗਾਣੇ ਨੇ ਤੇ ਬਹੁਤ ਸਾਰੇ ਇਹੋ ਜਿਹੇ ਗਾਣੇ ਨੇ ਜਿਹੜੇ 200 ਪਲੱਸ ਮਿਲੀਅਨ ਵੀ ਚੱਲੇ ਹੋਏ ਨੇ। ਸੋ ਉਹਨਾਂ ਦਾ ਹਰ ਇੱਕ ਗਾਣਾ ਜਿਹੜਾ ਸੁਪਰ ਡੁਪਰ ਹਿੱਟ। ਗੱਲਾਂ ਮਿੱਠੀਆਂ ਦੀ ਗੱਲ ਕਰ ਲਈਏ, ਕਾਕਾ ਜੀ ਦੀ ਗੱਲ ਕਰ ਲਈਏ ਜਾਂ ਫਿਰ ਨਿਮਰਤ ਖਹਿਰਾ ਦੇ ਨਾਲ ਜਿੰਨੇ ਗਾਣੇ ਆਏ ਨੇ ਜਾਂ ਜੈਸਮਿਨ ਅਖਤਰ ਦੇ ਨਾਲ ਜਿੰਨੇ ਗਾਣੇ ਆਏ ਨੇ, ਸਾਰੇ ਸੁਪਰ ਡੁਪਰ ਹਿੱਟ ਰਹੇ। ਸੋ ਪ੍ਰੰਜਲ ਦਹੀਆ ਦੇ ਨਾਲ ਰੀਸੈਂਟਲੀ ਗਾਣਾ ਰਿਲੀਜ਼ ਹੋਇਆ ਸੀ ਉਹਨਾਂ ਦਾ, ਉਹ ਵੀ ਬਹੁਤ ਜ਼ਿਆਦਾ ਜੋ ਹੈ ਬਹੁਤ ਅੱਛਾ ਰਿਸਪੌਂਸ ਮਿਲਿਆ ਉਸ ਗਾਣੇ ਨੂੰ। ਤੇ ਹੁਣ Mankirat Aulakh ਦੇ ਅਗਰ ਪਰਸਨਲ ਲਾਈਫ ਦੀ ਗੱਲ ਕਰੀਏ ਤਾਂ Mankirat Aulakh ਦੇ ਤਿੰਨ ਬੱਚੇ ਨੇ। ਪਹਿਲਾਂ ਬੇਟੇ ਨੇ ਜਨਮ ਲਿਆ, ਉਸ ਤੋਂ ਬਾਅਦ ਟਵਿਨ ਬੇਬੀਜ਼ ਹੋਈਆਂ, ਯਾਨੀ ਕਿ ਦੋ ਕੁੜੀਆਂ। ਸੋ ਉਹਨਾਂ ਦੀਆਂ ਵੀਡੀਓਜ਼ ਵੀ ਜੋ ਨੇ Mankirat Aulakh ਅਕਸਰ ਸ਼ੇਅਰ ਕਰਕੇ ਉਹਨਾਂ ਦੇ ਨਾਲ ਖੇਲਦੇ ਹੋਏ, ਟਾਈਮ ਸਪੈਂਡ ਕਰਦੇ ਹੋਏ ਨਜ਼ਰ ਆਉਂਦੇ ਨੇ। ਤੇ Mankirat Aulakh ਦੀ ਫੈਮਿਲੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਦੇ ਆਪਣੀ ਫੈਮਿਲੀ ਨੂੰ ਰਿਵੀਲ ਨਹੀਂ ਕੀਤਾ ਸੋਸ਼ਲ ਮੀਡੀਆ ਤੇ। ਸੋ ਫਿਲਮ ਦੀ ਗੱਲ ਕਰੀਏ ਤਾਂ ਇੱਕ ਉਹਨਾਂ ਨੇ ਫਿਲਮ ਵੀ ਕੀਤੀ ਸੀ ਤੇ ਜਿਸ ਨੂੰ ਅੱਛਾ ਰਿਸਪੌਂਸ ਮਿਲਿਆ ਸੀ, ਲੇਕਿਨ ਉਸ ਤੋਂ ਬਾਅਦ ਉਹਨਾਂ ਨੂੰ ਫਿਲਮਾਂ ਦੇ ਵਿੱਚ ਨਹੀਂ ਦੇਖਿਆ ਗਿਆ। ਸੋ ਉਹ ਆਪਣੇ ਗਾਇਕੀ ਦੇ ਵੱਲ ਹੀ ਫੋਕਸਡ ਨੇ ਔਰ back to back super hit ਗੀਤਾਂ ਦੇ ਨਾਲ ਆਪਣੇ ਫੈਨਸ ਦਾ ਮਨੋਰੰਜਨ ਕਰ ਰਹੇ ਨੇ। ਸੋ ਆਪਣੀ ਟਰਾਂਸਫਰਮੇਸ਼ਨ ਨੂੰ ਲੈ ਕੇ ਵੀ Mankirat Aulakh ਬਹੁਤ ਜ਼ਿਆਦਾ ਸੀਰੀਅਸ ਸੀ, ਕਿਉਂਕਿ ਓਵਰਵੇਟ ਸੀਗੇ। ਜਿੱਦਾਂ ਉਹਨਾਂ ਦਾ ਗਾਣਾ ਚੱਲਿਆ, ਫਿਰ ਉਹਨਾਂ ਨੇ ਆਪਣੀ ਗਰੂਮਿੰਗ ਦੇ ਵੱਲ ਵੀ ਓਨਾ ਹੀ ਧਿਆਨ ਦੇਣਾ ਸ਼ੁਰੂ ਕੀਤਾ। ਸੋ ਹੁਣ Mankirat Aulakh ਅੱਜ ਸਭ ਦੇ ਫੇਵਰੇਟ ਨੇ ਔਰ ਹਰ ਕੋਈ ਮਨਕੀਰਤ ਦੀ ਗਾਇਕੀ ਨੂੰ ਪਸੰਦ ਕਰਦਾ।